ਆ ਵੀ ਮਿੱਤਰ ਪਿਆਰਿਓ, ਨਵਾਂ ਸਾਲ ਆ ਗਿਆ ਆ। ਪਹਿਲਾਂ ਤਾਂ ਸਾਰਾ ਤੁਸੀਂ ਆਹ ਦੇਖੋ,
ਤੂੰ ਖੜਾ ਰਿਹਾ ਨਾਲ ਤਾਂ ਹੀ ਚੰਗੇ ਦਿਨ ਆ ਗਏ ਸੀ।
ਚੰਗੇ ਦਿਨ ਆ ਗਏ, ਸਾਲੇ ਭੁੱਖੇ ਨੰਗੇ ਆ ਗਏ।
ਨਾ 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 ਨਾ।
ਸਾਲੇ ਤੜਕੇ ਗੰਦ ਪਾਉਣ ਲੱਗ ਜਾਂਦੇ ਆ। ਮਹਿਕ ਦੀ ਨੀਕਰ ਲਾਹ ਕੇ ਠਾ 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 ਕਰਾਈ ਹੋਵੇ। ਏਪੀ ਢਿੱਲੋਂ ਨੇ ਵੱਡੇ ਭਰੇ ਹੋਏ ਸਟੇਜ ਦੇ ਉੱਤੇ ਕਿਸੇ ਕੁੜੀ ਦੀਆਂ ਪੱਪੀਆਂ ਪੁੱਪੀਆਂ ਲੈ ਲਈਆਂ ਤੇ ਥੱਲੇ ਖੜੇ ਉਹਦੇ ਬੁਆਏਫ੍ਰੈਂਡ ਦੀ ਬੁੰਡ ਪਾਟ ਗਈ ਸਾਲੀ। ਕੋਈ ਗੱਲ ਨਹੀਂ ਵੀਰ, ਤੂੰ ਡਰ ਨਾ, ਉੱਤੇ ਉੱਤੇ ਘਸਾਊਗਾ, ਵਿੱਚ ਨਹੀਂ ਪਾਉਂਦਾ। KIMMI PAWAN ਵਾਲੇ ਰੌਲੇ ਦੇ ਵਿੱਚੋਂ ਜਿਹੜਾ ਪਵਨ ਹੈ ਉਹ ਵੀ ਸਾਹਮਣੇ ਆ ਗਿਆ। ਤਾਂ ਚਲੋ ਆਓ ਇਹਨਾਂ ਸਾਰਿਆਂ ਬਾਰੇ ਗੱਲਬਾਤ ਕਰਦੇ ਹਾਂ ਤੇ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ। Let's go. ਸਾਰਿਆਂ ਨੂੰ ਪਹਿਲਾਂ ਤਾਂ ਤੁਸੀਂ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਹੋ ਕਿਉਂਕਿ ਤੁਸੀਂ 2026 ਦੇ ਵਿੱਚ ਪਹੁੰਚ ਗਏ, ਪਰ ਮੈਂ ਨਹੀਂ ਹਲੇ ਤੱਕ ਪਹੁੰਚਿਆ ਕਿਉਂਕਿ ਮੈਂ ਹਲੇ 2025 ਦੇ ਵਿੱਚ ਹੀ ਫਿਰਦਾ, ਕਿਉਂਕਿ ਤੁਹਾਨੂੰ ਪਤਾ ਹੀ ਆਪਣੀ ਸਾਬਣ ਜਿਹੜੀ ਥੋੜੀ ਸਲੋ ਚੱਲਦੀ ਹੈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲਬਾਤ ਹੀ ਕਰਦੇ ਹਾਂ ਏਪੀ ਢਿੱਲੋਂ ਬਾਰੇ। ਏਪੀ ਢਿੱਲੋਂ ਨੇ ਉਹਦੀ ਇੱਕ ਚੁੰਮੀ ਕੀ ਲੈ ਲਈ, ਇਹ ਲੋਕਾਂ ਦੇ ਸਾਰਿਆਂ ਦੇ ਭਾਦੀ ਬਣ ਗਈ ਵੀ ਉਹਦੇ ਬੁਆਏਫ੍ਰੈਂਡ ਦੇ ਸਾਹਮਣੇ ਆਹ ਕਿਸ ਕਰ ਲਈ। ਲੈ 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 ਦੇਖ ਲਓ, ਜਿਵੇਂ ਐਂ ਕਰੀ ਜਾਂਦੇ ਆ ਲੋਕ ਜਿਵੇਂ ਉਹਦੀ ਬੁੰਡ ਮਾਰ ਲਈ ਹੁੰਦੀ ਹੈ।
Oh my God.
AP Dhillon ਨੇ ਉਹਦੀ ਮਾਰੀ ਤਾਂ ਨਹੀਂ, ਤੇਲ ਹੀ ਲਾਇਆ ਸੀ ਹਲੇ ਤਾਈਂ, ਨਹੀਂ ਸੌਰੀ ਪੱਲੀ ਵਿਛਾਈ ਸੀ, ਤੇਲ ਤਾਂ ਲਾਇਆ ਹੀ ਨਹੀਂ ਸੀ। ਕੋਈ ਗੱਲ ਨਹੀਂ ਮੱਲੋ, ਤੁਸੀਂ ਡਰੋ ਨਾ, ਏਪੀ ਢਿੱਲੋਂ ਉਹਦੇ ਬੁਆਏਫ੍ਰੈਂਡ ਨੂੰ ਫੋਲੋ ਵੀ ਕਰਦਾ ਤੇ ਸਟੋਰੀ ਸਟਾਰੀ ਪਾ ਕੇ ਵੀ ਉਹਨਾਂ ਨੇ ਕਲੀਅਰ ਕੀਤਾ ਸੀ। ਭੈਣ ਜੋ ਐਵੇਂ ਨਾ ਚੱਕ ਕੇ ਕਿਸੇ ਦੀ ਵੀਡੀਓ ਪਾ ਦਿਆ ਕਰੋ, ਤੁਹਾਨੂੰ ਬੜਾ ਪਤਾ ਅਗਲਿਆਂ ਨੇ ਭਾਵੇਂ ਦੋਨਾਂ ਨੇ ਸਾਂਝੀ ਰੱਖੀ ਹੋਵੇ, ਅਗਲਿਆਂ ਨੇ ਸਾਂਝੀ ਰੱਖੀ ਹੋ ਸਕਦੀ ਹੈ, ਸਾਂਝੀ ਬਿੱਲੀ ਹੋ ਸਕਦੀ ਹੈ। ਬਾਕੀ ਏਪੀ ਢਿੱਲੋਂ ਨੂੰ ਤਾਂ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਾਈ ਤੁਸੀਂ ਕਰੋ ਚੁੰਮਾ ਚਾਟੀ, ਕਿਉਂਕਿ ਅਸੀਂ ਦੇਖਾਂਗੇ, ਅਸੀਂ ਵੀ ਵਿਹਲੇ ਹੀ ਆ ਸਾਲੇ। ਦੁੱਖ ਸਾਲਾ ਉਦੋਂ ਨਹੀਂ ਹੁੰਦਾ ਵੀ ਕਿਸੇ ਦੀ ਗਰਲਫ੍ਰੈਂਡ ਜਾਂ ਕਿਸੇ ਸਿੰਗਰ ਨਾਲ ਫੋਟੋ ਕਰਾਵੇ, ਤਾਂ ਦੁੱਖ ਸਾਲਾ ਉਦੋਂ ਹੁੰਦਾ ਜਦੋਂ ਕਿਸੇ ਦੀ ਗਰਲਫ੍ਰੈਂਡ ਜਾ ਕੇ ਉਹਦੇ ਚੂਪੇ ਮਰਨ ਤੱਕ ਜਾਵੇ। ਚਲੋ ਕੋਈ ਗੱਲ ਨਹੀਂ ਮੱਲੋ, ਡਰੋ ਨਾ, ਉਹਨੇ ਥੋੜਾ ਹੀ ਕੰਮ ਕਰਿਆ, ਬਾਹਲਾ ਨਹੀਂ ਕਰਿਆ, ਕਿਉਂਕਿ ਉੱਤੇ ਉੱਤੇ ਘਸਾਇਆ ਹਲੇ ਤਾਈਂ ਤਾਂ।
ਕੋਈ ਬਾਤ ਨਹੀਂ।
ਆਹ ਲੋਕਾਂ ਨੇ ਬੜਾ ਫੁੱਦੂ ਜਿਹਾ ਟ੍ਰੈਂਡ ਚਲਾਇਆ ਵੀ ਆਪਦੇ ਹੱਥ ਜੋੜੋ, ਹੱਥ ਜੋੜ ਕੇ ਉੱਤੇ ਤੱਤੀ ਚਾਹ ਪਾਓ, ਜੇ ਤਾਂ ਛੱਡ ਗਏ ਤਾਂ ਯਾਰੀ ਕੱਚੀ, ਜੇ ਨਾ ਛੱਡੇਗੇ ਤਾਂ ਯਾਰੀ ਪੱਕੀ। ਇਹ ਤਾਂ ਹਰੇਕ ਬੰਦਾ ਕਰ ਲੂਗਾ ਕਿਉਂਕਿ ਉਹਨੂੰ ਪਤਾ ਵੀ ਹੁਣ ਤਾਂ ਯਾਰੀ ਦਾ ਵਾਸਤਾ ਹੈ, ਤਾਂ ਕਰਨਾ ਪਊਗਾ। ਫਿਰ ਭੈਣ ਚੋ ਸਵਾਦ ਤਾਂ ਤਾਂ ਆਉਂਦਾ ਜੇ ਆਪਦੇ ਚਿੱਤੜਾਂ ਦੇ ਵਿੱਚ ਪਾ ਕੇ ਦਿਖਾਉਂਦੇ ਹੋ ਤਾਂ। ਸਹੀ ਗੱਲ ਹੈ, ਫੇਰ ਹੀ ਸਵਾਦ ਆਊਗਾ ਵੀ ਲੱਤਾਂ ਤੇ ਚਿੱਤੜ ਕਰੋ ਤਾਂ, ਤੇ ਉਸ ਤੋਂ ਬਾਅਦ ਐ ਧਾਰ ਬੰਨ ਕੇ ਗਲਾਸ ਨਾਲ ਤੱਤੀ ਤੱਤੀ ਚਾਹ ਪਾਓ ਤੇ ਫਿਰ ਜਦੋਂ ਮੋਰੀ ਤੇ ਜਾ ਕੇ ਖੜੀ ਫਿਰ ਸਵਾਦ ਆਊ। ਤੇ ਉੱਥੋਂ ਹੀ ਸਾਲਾ ਪਤਾ ਲੱਗੂ ਵੀ ਤੁਹਾਡਾ ਯਾਰ ਅਸਲੀ ਹੈ ਕਿ ਨਕਲੀ। ਜੇ ਤਾਂ ਹਿੱਲ ਗਿਆ ਤਾਂ ਸਮਝ ਲਓ ਨਕਲੀ ਹੈ, ਜੇ ਨਾ ਹਿੱਲਿਆ ਤਾਂ ਫਿਰ ਸਮਝ ਲਓ ਅਸਲੀ ਹੈ। ਜੇਕਰ ਤੁਸੀਂ ਆਪਣੇ ਯਾਰ ਦੀ ਪਰਖ ਕਰਨੀ ਹੈ ਨਾ ਤਾਂ ਇਹ ਪ੍ਰੈਕਟੀਕਲ ਤੁਹਾਨੂੰ ਕਰਨਾ ਪਊਗਾ। ਚਲੋ ਇਹ ਫੁੱਦੂ ਜਿਹਾ ਟ੍ਰੈਂਡ ਚੱਲਿਆ, ਫੁੱਦੂ ਕੰਮ ਕਰੀ ਜਾਂਦੇ ਆ ਲੋਕ, ਪਰ ਵਿੱਚੋਂ ਕਈ ਫੁੱਦੂ ਇਹੋ ਜਿਹੇ ਨੇ, ਫੁੱਦੂਆਂ ਦੇ ਵੀ ਮਹਾਨ ਫੁੱਦੂ ਨਿਕਲੇ। ਹੁਣ ਤੁਸੀਂ ਆਖੋਗੇ ਵੀ ਉਹ ਕਿਹੜੇ ਹੁੰਦੇ ਆ? ਆਹ ਦੇਖੋ ਆਹ ਹੁੰਦੇ ਆ। ਸਾਲੀ ਹੈ ਕਸਰ, ਹਲੇ ਕੀ ਹੋਇਆ, ਹਲੇ ਤਾਂ ਮਹਾਨ ਫੁੱਦੂ ਕੰਮ ਆਪਦੇ ਫੁੱਦੂ ਦਿਖਾਉਣਗੇ। ਅੱਗ ਤੇ ਤੱਤੇ ਤੱਤੇ ਕੋਲੇ ਦੋ ਹੱਥ ਤੇ ਪਾਈ ਜਾਂਦੇ ਆ ਤੇ ਫਿਰ ਉਹਨਾਂ ਨੂੰ ਹਲਾਈ ਕਾਹਤੋਂ ਜਾਂਦੇ ਹੋ, ਤੇ ਉੱਤੇ ਪਾਓ। ਲੈ ਹੁਣ ਪਾਇਆ ਪੈਟਰੋਲ ਤੇ ਦੇਖੋ ਹੁਣ ਡੱਬੀ ਲਾਊਗਾ, ਪਰ ਸਾਲੇ ਸਵਾਦ ਤਾਂ ਤਾਂ ਆਊਗਾ ਇਹੀ ਪੈਟਰੋਲ ਜੇ ਚਿੱਤੜਾਂ ਦੇ ਸੰਨ ਦੇ ਵਿੱਚ ਲਾ ਕੇ ਤੇ ਉੱਤੇ ਅੱਗ ਲਾ ਕੇ ਦਿਖਾਓ।
ਮੈਂ ਤਾਂ ਚਲੋ ਸਾਲਾ ਵਧੀਆ ਹੀ ਹੈ, ਕੋਈ ਨਾ ਕੋਈ ਆਪਦਾ ਹੱਥ ਬਾਲਦੇ ਆ, ਹੱਥ ਦੇ ਉੱਤੇ ਕੋਈ ਕੋਲੇ ਪਾਈ ਜਾਂਦਾ, ਕੋਈ ਅੱਗ ਲਾਈ ਜਾਂਦਾ, ਕੋਈ ਤੱਤੀ ਚਾਹ ਪਾਈ ਜਾਂਦਾ। ਚੰਗੀ ਗੱਲ ਹੈ, ਕਿਉਂਕਿ ਕੋਈ 4 ਰੁਪਏ ਡਾਕਟਰਾਂ ਨੂੰ ਦੇ ਕੇ ਹੀ ਆਉਣਗੇ ਤੇ ਨਾਲ ਦੀ ਨਾਲ ਭੈਣ ਚੋ ਹੱਥ ਰੱਸੀ ਤੋਂ ਤਾਂ ਖੜਾ ਛੁੱਟੂਗਾ। ਵਧੀਆ ਕੰਮ ਹੈ ਬਾਈ, ਬਹੁਤ ਵਧੀਆ ਕੰਮ ਹੈ। ਯਾਰੀ ਦਿਖਾਓ, ਹੱਥ ਰੱਸੀ ਦਾ ਖੜਾ ਛੱਡੋਗੇ ਫੇਰ ਹੀ ਐਵੇਂ ਜਵਾਕ ਡਿੱਗਣੋਂ ਹਟਣਗੇ। ਤੁਸੀਂ ਕਦੇ ਨਾ ਕਦੇ ਇੱਕ ਕਹਾਵਤ ਜ਼ਰੂਰ ਸੁਣੀ ਹੋਊਗੀ ਵੀ ਉੜਦਾ ਤੀਰ ਲੈਣਾ। ਉਹ ਪਤਾ ਕਿਹਤੇ ਗੱਲ ਢੁੱਕਦੀ ਹੈ? ਆਹ ਬੰਦੇ ਦੇ ਉੱਤੇ ਜਮਾਂ ਫਿੱਟ ਬੈਠਦੀ ਹੈ, ਇਹਨੂੰ ਕਹਿੰਦੇ ਉੜਦਾ ਤੀਰ ਲੈਣਾ। ਓਏ ਆ ਤਾਂ ਥਰੀ ਵੀਲ ਜਨਾਨੀ ਹੈ, ਬੰਦਾ ਥੋੜੀ ਆ। ਆਹ ਹੈ।
ਆ ਟੂਣਾ ਕੀਤਾ ਪਿਆ ਆ, ਸਾਡਾ ਘਰ ਆ। ਜਿੰਨਾ ਚਿਰ ਉਹ ਮੇਰੇ ਨਾਲ ਆ ਨਾ, ਕੱਖ ਨਹੀਂ ਕਰ ਸਕਦੇ ਤੁਸੀਂ, ਠੀਕ ਆ?
ਟੂਣਾ ਕੀਤਾ ਨਹੀਂ, ਟੂਣਾ ਤੇਰੀ ਮਾਂ ਟੱਪ ਗਈ ਸੀਗੀ ਉਹਦੇ ਰਾਤ ਨੂੰ। ਜੇ ਤੇਰਾ ਪਿਓ ਹੈਲਮਟ ਲਾ ਲੈਂਦਾ ਨਾ, ਤਾਂ ਅੱਜ ਤੇਰੇ ਵਰਗੀ ਐਸੀ ਔਲਾਦ ਨਾ ਪੈਦਾ ਹੁੰਦੀ। ਦੇਖਣ 'ਚ ਇਹ ਵੀ ਬੰਦਾ ਹੈ ਨਹੀਂ, ਛੋਟਾ ਹਾਥੀ ਹੈ। ਐਵੇਂ ਮੇਰਾ ਸਾਲਾ ਉੜਦਾ ਤੀਰ ਲੈਂਦਾ ਰਹਿੰਦਾ ਹੈ, ਛੋਟਾ ਹਾਥੀ ਜਾਂ ਨਾ ਹੋਵੇ ਤਾਂ। ਤੂੰ ਮੇਰਾ ਵੀਰ ਉੜਦਾ ਤੀਰ ਨਾ ਲਿਆ ਕਰ। ਜੇ ਕਿਸੇ ਨੇ ਤੇਰੇ ਚੰਗੀ ਤਰ੍ਹਾਂ ਤੀਰ ਦੇਤਾ ਨਾ, ਚਤਣਾ ਵੇਦੀ ਤੇ ਹਲਕ ਵੇਦੀ ਕੱਢ ਦੂਗਾ, ਤੇ ਫਿਰ ਤੂੰ ਆਖੇਂਗਾ ਦੋ ਰੰਗੀ ਜੀ ਬਦਬੂ ਕਿੱਧਰੋਂ ਆਉਣ ਲੱਗ ਗਈ। ਅੱਛਾ, ਆਓ ਗੱਲ ਕਰਦੇ ਹਾਂ KIMMI PAWAN ਬਾਰੇ। ਪਹਿਲਾਂ ਇਹਦੀਆਂ ਸੁਣੋ, ਫਿਰ ਮੈਂ ਤੁਹਾਨੂੰ ਦੱਸੂਗਾ। ਵੀ ਨਾਲ ਨਾਲ ਇਹ ਗੱਲ ਕਰੀ ਜਾਊਗਾ ਤੇ ਨਾਲ ਨਾਲ ਆਪਾਂ ਇਹਨੂੰ ਜਵਾਬ ਵੀ ਦੇਈ ਚੱਲਾਂਗੇ।
ਪਹਿਲਾਂ ਤਾਂ ਅਸੀਂ ਸੈਪਰੇਟ ਆ, ਸਗੋਂ ਡਿਵੋਰਸ ਨਹੀਂ ਹਜੇ ਹੋਇਆ, ਡਿਵੋਰਸ ਵੀ ਚਲੋ ਹੋ ਜਾਊਗਾ, ਠੀਕ ਆ। ਜਦੋਂ ਸੈਪਰੇਟ ਆ ਦਾ ਮਤਲਬ ਹੋ ਜਾਊ, ਕਿਉਂਕਿ ਡਿਵੋਰਸ ਇਹ ਆ ਵੀ ਇੰਨੀ ਜਲਦੀ ਇਹ ਚੀਜ਼ਾਂ ਨਹੀਂ ਹੁੰਦੀਆਂ ਖਤਮ, ਤੁਹਾਨੂੰ ਵੀ ਪਤਾ। ਕਾਫੀ ਜਣਿਆਂ ਨੇ ਚਲੋ ਕਿਹਾ ਇਹਨੂੰ ਪਵਨ ਨੂੰ ਪਹਿਲੇ ਪਤਾ ਸੀ ਗੱਲ ਹੋਈ ਆ ਕੁਛ ਵੀ ਆ, ਮੈਨੂੰ ਕੋਈ ਗੱਲ ਨਹੀਂ ਪਹਿਲਾਂ ਪਤਾ ਸੀ ਕੁਛ ਵੀ, ਠੀਕ ਆ। ਜੋ ਕੁਛ ਹੋਇਆ ਜਿੱਦਾਂ ਤੁਹਾਨੂੰ ਪਤਾ ਲੱਗਦਾ ਉੱਦਾਂ ਹੀ ਮੈਨੂੰ ਪਤਾ ਲੱਗਦਾ। ਕਹਿੰਦਾ ਜੋ ਪਾਰਟਨਰ ਹੀ ਤੁਹਾਡਾ ਗਲਤ ਹੈ ਤਾਂ ਤੁਸੀਂ ਕਿਸੇ ਨੂੰ ਕਿੱਦਾਂ ਕਹਿ ਲਓਗੇ?
ਦੇਖੋ, ਇਹਨੇ ਬਹੁਤ ਸਹੀ ਗੱਲ ਕਹੀ ਹੈ, ਬਹੁਤ ਸਿਆਣੀ ਗੱਲ ਕੀਤੀ ਹੈ ਵੀ ਜਦੋਂ ਤੁਹਾਡਾ ਪਾਰਟਨਰ ਹੀ ਗਲਤ ਹੈ ਫਿਰ ਆਪਾਂ ਕਿਸੇ ਨੂੰ ਕਿਉਂ ਕਹੀਏ। ਇਹ ਕਹਿੰਦਾ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਜਿੱਦਾਂ ਹੀ ਤੁਹਾਨੂੰ ਪਤਾ ਲੱਗਦਾ ਉਦਾਂ ਹੀ ਮੈਨੂੰ ਪਤਾ ਲੱਗਦਾ। ਮਤਲਬ ਕਿ ਕਿੰਮੀ ਹੀ ਗਲਤ ਹੈ। ਉਹ ਆਪਾਂ ਨੂੰ ਵੀ ਦਿਖੀ ਜਾਂਦਾ ਵੀ ਕਿੰਮੀ ਸੱਚੀ ਗਲਤ ਹੈ, ਕਿਉਂਕਿ ਉਹ ਝੂਠੀਆਂ ਸੋਹਾਂ ਖਾਈ ਜਾਂਦੀ ਹੈ। ਬਾਕੀ ਇਹਨੇ ਗੱਲ ਕਹੀ ਹੈ ਤਲਾਕ ਦੀ, ਤਾਂ ਤਲਾਕ ਇਹਨੂੰ ਲੈ ਹੀ ਲੈਣਾ ਚਾਹੀਦਾ, ਕਿਉਂਕਿ ਜਿਹੜੇ ਬੱਚੇ ਨੂੰ ਇੱਕ ਵਾਰ ਰੱਸਾ ਚੱਬਣ ਦੀ ਆਦਤ ਪੈ ਗਈ ਮੁੜ ਕੇ ਨਹੀਂ ਜਾਂਦੀ। ਜੇਕਰ ਇਹਨੇ ਇੱਕ ਮੌਕਾ ਦੇਤਾ ਤਾਂ ਉਹਦਾ ਹਾਲ ਉਹੀ ਰਹਿਣਾ ਫਿਰ, ਕਿਉਂਕਿ ਉਹਨੂੰ ਵਿਗਾੜਨ ਵਾਲੀ ਤੇ ਉਹਦੇ ਨਾਲ ਰਹਿਣ ਵਾਲੀ ਜਨਾਨੀ ਵੀ ਇੱਕ ਇਹੋ ਜਿਹੀ ਹੈ ਵੀ ਜਿਹੜਾ ਉਹਦਾ ਵੀ ਤਲਾਕ ਹੋਇਆ ਵਾ। ਯਾਰ ਬਲੌਗਿੰਗ ਕਰਨੀ ਗਲਤ ਗੱਲ ਨਹੀਂ ਗੀ ਹੈ, ਬਲੌਗਿੰਗ ਕਰਨੀ ਸਹੀ ਗੱਲ ਹੈ, ਕਰੋ। ਪਰ ਜੇਕਰ ਕੋਈ ਕੁੜੀ ਕਰਦੀ ਹੈ ਨਾ, ਤਾਂ ਉਹਨੂੰ ਆਪਦਾ ਹਸਬੈਂਡ ਕਦੇ ਵੀ ਨੈਟ ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਜੇਕਰ ਕੋਈ ਮੁੰਡਾ ਬਲੌਗਰ ਹੈਗਾ ਤਾਂ ਉਹਨੂੰ ਆਪਦੀ ਕਦੇ ਵੀ ਘਰ ਵਾਲੀ ਨਹੀਂ ਦਿਖਾਉਣੀ ਚਾਹੀਦੀ ਨੈਟ ਤੇ। ਜਦੋਂ ਤੁਸੀਂ ਆਪਦੀ ਲਵ ਸਟੋਰੀ ਇੰਟਰਨੈਟ ਤੇ ਰੱਖਣ ਲੱਗ ਗਏ ਨਾ, ਤਾਂ ਸਮਝ ਲਓ ਤੁਹਾਡਾ ਬੇੜਾ ਗਰਕ ਹੋਣ ਲੱਗ ਗਿਆ ਉਸ ਤੋਂ ਬਾਅਦ। ਵੈਸੇ ਤਾਂ ਇਹਦੀ ਸ਼ਕਲ ਦੇਖ ਕੇ ਭੋਲਾ ਭਾਲਾ ਲੱਗਦਾ, ਪਰ ਊਂ ਵੀ ਯਾਰ ਬੰਦਾ ਦੇਖ ਕੇ ਕਰੇ ਵੀ ਕੀ ਯਾਰ। ਜੇਕਰ ਕੁੜੀ ਬਾਹਰ ਤੋਰ ਦਿੰਦੇ ਆ ਤਾਂ ਉੱਥੇ ਜਾ ਕੇ ਮੁੱਕਰ ਜਾਂਦੀ ਹੈ, ਜੇ ਮੁੰਡਾ ਕੋਈ ਬਾਹਰ ਟੱਪ ਜਾਂਦਾ ਤਾਂ ਕੁੜੀ ਇੱਥੇ ਰਹਿ ਕੇ ਮੁੱਕਰ ਜਾਂਦੀ ਹੈ। ਬਾਕੀ ਬਾਹਲੀਆਂ ਕੁੜੀਆਂ ਇਹੋ ਜਿਹੀਆਂ ਜਿਹੜੇ ਸਵਾਦ ਦੇ ਚੱਕਰ ਦੇ ਵਿੱਚ ਲਾਹੌਰ ਟੱਪ ਜਾਂਦੀਆਂ।
ਠੀਕ ਆ, ਜੇ ਇਹੀ ਗੱਲ ਕੋਈ ਸ਼ੈ ਉਹਨਾਂ ਕੁਛ ਵੀ ਹੋਇਆ ਜਾਂ ਕੁਛ ਵੀ ਹੁੰਦਾ, ਉਹ ਇੱਕ ਵਾਰ ਦੱਸ ਦਿੰਦੀ, ਮੈਨੂੰ ਪਤਾ ਮੇਰਾ ਕੰਮ ਜਾਣੇ ਮੈਂ ਜਾਣਾ। ਮੈਂ ਇੰਨਾ ਕੁ ਉੱਥੇ ਦਮ ਰੱਖਦਾ ਸੀ, ਕੁਛ ਵੀ ਕਰ ਸਕਦਾ। ਬਟ ਇਸ ਟਾਈਮ ਮੈਂ ਐਵੇਂ ਕਹਾਂ ਕਿਸੇ ਨੂੰ ਵੀ ਨਹੀਂ ਕਹਿਣਾ ਚਾਹੁੰਦਾ, ਨਾ ਮੈਂ ਕਿਸੇ ਰੋਸਟਰ ਨੂੰ, ਨਾ ਕਿਸੇ ਪੇਜ ਵਾਲੇ ਨੂੰ, ਨਾ ਮੈਂ ਕਿਸੇ ਨੂੰ ਵੀ, ਜੋ ਵੀ ਜਿਹੜੇ ਬੰਦੇ ਨੂੰ ਬੋਲਾਂ, ਮੈਨੂੰ ਕਿਸੇ ਨਾਲ ਕੁਛ ਨਹੀਂ। ਜਿੰਨੀ ਗਲਤ ਸੀ ਉਹਦੀ ਗਲਤੀ ਸੀ, ਚਾਹੇ ਉਹ ਬਿਲਕੁਲ ਸਹੀ ਸੀ, ਉਹਨੇ ਮੇਰੇ ਤੋਂ ਗੱਲਾਂ ਲਗਵਾਈਆਂ, ਬਸ ਇਹੀ ਉਹਦੀ ਗਲਤੀ ਆ।
ਮੇਰੇ ਤੋਂ ਕੋਈ ਗੱਲ ਨਾ ਲੁਕਦੀ ਤਾਂ ਕਦੇ ਕੁਛ ਨਹੀਂ ਹੁੰਦਾ। ਬੇਸ਼ੱਕ ਕੋਈ ਤੰਗ ਕਰਦਾ ਸੀ, ਬੇਸ਼ੱਕ ਕੁਛ ਵੀ ਹੋਇਆ।
ਮੇਰੇ ਹਿਸਾਬ ਨਾਲ ਇਹ ਪਵਨ ਸਹੀ ਹੈ, ਕਿਉਂਕਿ ਜਿਹੜੀ ਕਿੰਮੀ ਹੋਰੀਆਂ ਸੀ ਉਹਨਾਂ ਨੇ ਇੱਕ ਸਾਲ ਤਾਈਂ ਗੱਲ ਹੀ ਨਹੀਂ ਬਾਹਰ ਕੱਢੀ ਸੀ। ਇੱਕ ਵਾਰੀ ਦੱਸਦੀਆਂ ਤਾਂ ਸਹੀ, ਗੱਲ ਤਾਂ ਕੱਢਦੀਆਂ ਤਾਂ ਪਤਾ ਤਾਂ ਲੱਗਦਾ ਨਾ। ਕਿੰਮੀ ਭਾਵੇਂ ਲੱਖ ਵਾਰੀ ਗਲਤ ਸੀ, ਜੇਕਰ ਇੱਕ ਵਾਰੀ ਇਹ ਗੱਲ ਇਹਨੂੰ ਦੱਸ ਦਿੰਦੀ ਨਾ ਤਾਂ ਉਸ ਤੋਂ ਬਾਅਦ ਉਹ ਜਮਾਂ ਸਹੀ ਬਣ ਜਾਂਦੀ।
बात तो सही है।
ਜਦੋਂ ਆਪਾਂ ਕਿਸੇ ਦਾ ਬਹੁਤ ਜ਼ਿਆਦਾ ਕਰ ਲੈਂਦੇ, ਹੱਦੋਂ ਵੱਧ, ਜਿਸ ਚੀਜ਼ ਦੀ ਨਹੀਂ ਉਮੀਦ ਹੁੰਦੀ ਜਾਂ ਕੁਛ ਵੀ ਆ, ਸੋ ਚੀਜ਼ਾਂ ਕੁਛ ਵੀ ਹੋਣ ਤਾਂ ਬੰਦਾ ਟੁੱਟ ਜਾਂਦਾ ਹੈ। ਸੋ ਮੇਰੀਆਂ ਇਹ ਚੀਜ਼ਾਂ ਸ਼ਾਇਦ ਉਹਨੂੰ ਪਹਿਲਾਂ ਹੀ ਪਤਾ ਸੀ, ਉਸ ਕਰਕੇ ਉਹਨੂੰ ਇਹ ਸੀ ਵੀ ਸ਼ਾਇਦ ਬਾਹਰੋਂ ਬਾਹਰ ਲੁੱਕ ਜਾਣਾ ਸਾਰਾ ਕੁਛ ਜਾਂ ਕੁਛ ਵੀ ਆ। ਮੈਂ ਦੂਜਾ ਮੌਕਾ ਨਹੀਂ ਦੇ ਸਕਦਾ। ਮੈਨੂੰ ਪਤਾ ਬਹੁਤ ਜਣਿਆਂ ਨੇ ਮੈਨੂੰ ਅਜੇ ਮੈਸੇਜ ਕਰਨੇ ਆ, ਬਹੁਤ ਜਣੇ ਕਰਦੇ ਵੀ ਇੱਕ ਮੌਕਾ ਜ਼ਰੂਰ ਚਾਹੀਦਾ ਜਿੱਦਾਂ ਵੀ ਆ। ਸੋ ਨਾ ਤਾਂ ਆਪਾਂ ਨੇ ਆਪਣੀ ਜ਼ਮੀਰ ਇੱਦਾਂ ਦੀ ਆ ਵੀ ਅਸੀਂ ਦੂਜਾ ਮੌਕਾ ਦੇਵਾਂਗੇ।
ਹੁਣ ਯਾਰ ਗੱਲ ਸੋਚਣ ਵਾਲੀ ਹੈ ਵੀ ਵਾਕਈ ਬੰਦਾ ਕੀ ਕਰੇ ਯਾਰ, ਵੀ ਭੈਣ ਚੋ ਇਹੋ ਜਿਹੀ ਜਨਾਨੀ ਦਾ ਕੀ ਕੀਤਾ ਜਾਵੇ। ਮਾਰ ਸਾਲੀ ਦੇ ਚਤੜਾਂ ਤੇ ਰੱਖ ਕੇ ਲੱਤ ਤੇ ਟਪਾ ਦੇ ਸਾਲੀ ਨੂੰ ਲਾਹੌਰ। ਇਹੋ ਜਿਹੀ ਜਨਾਨੀ ਨੂੰ ਕਦੇ ਵੀ ਦੂਜਾ ਮੌਕਾ ਨਹੀਂ ਦੇਣਾ ਚਾਹੀਦਾ। ਮੇਰੇ ਸਾਲੀ ਨੂੰ ਸਜ਼ਾ ਹੋਰ ਕਰਾ, ਜਿਹੜੀ ਖਾਵੇ ਜੇਲ੍ਹ 'ਚ ਬਹਿ ਕੇ ਸਸਤੇ ਸਸਤੇ ਗੁਲਗੁਲੇ। ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇਹ ਕੁੜੀਆਂ ਦੇ ਕਿਹੜਾ ਕੀੜਾ ਉੱਠਦਾ ਹੈ ਭੈਣ ਚੋ ਗੂੰ ਖਾਣ ਵਾਲਾ ਬਾਹਰ ਜਾ ਕੇ। ਮੇਰੇ ਸਾਲੇ ਦੀਆਂ ਹੀ ਥਾਂ ਥਾਂ ਮੂੰਹ ਮਾਰਦੀਆਂ ਫਿਰਦੀਆਂ, ਸਾਰੀਆਂ ਨਹੀਂ ਹੈਗੀਆਂ, ਵਿੱਚੋਂ ਕੁਝ ਕੁ ਹੈ। ਹੁਣ ਘਰ ਖਰਾਬ ਹੋ ਗਿਆ ਇਹਦਾ, ਪਿੰਡ ਦੇ ਵਿੱਚ ਕੀ ਇੱਜ਼ਤ ਰਹੀ ਹੋਣੀ ਹੈ, ਰਿਸ਼ਤੇਦਾਰਾਂ 'ਚ ਕੀ ਰਹੀ ਹੋਣੀ ਹੈ, ਬਾਹਰ ਅੰਦਰ ਕੀ ਰਹੀ ਹੋਣੀ ਹੈ, ਇੱਜ਼ਤ ਮਿੱਟੀ ਦੇ ਵਿੱਚ ਰੁਲ ਗਈ। ਤਾਂ ਇਹਦੇ ਨਾਲੋਂ ਬੈਟਰ ਇਹੀ ਹੈ ਵੀ ਇਹ ਬੰਦੇ ਨੂੰ ਇਹਨੂੰ ਤਲਾਕ ਦੇ ਦੇਣਾ ਚਾਹੀਦਾ। ਇਹ ਇਹਨਾਂ ਦੀ ਲਾਈਫ ਵਧੀਆ ਸੈੱਟ ਸੀਗੀ, ਇਹ ਬੰਦੇ ਨੇ ਉਹਨੂੰ ਬਹੁਤ ਜ਼ਿਆਦਾ ਖੁੱਲ੍ਹ ਦਿੱਤੀ ਹੋਈ ਸੀਗੀ ਤੇ ਤਾਈਆਂ ਹੁਣ ਆਹ ਕੰਮ ਹੋ ਗਿਆ। ਇਹ ਬਹੁਤ ਮਾੜੀ ਗੱਲ ਹੈ ਯਾਰ ਵੀ ਇਦਾਂ ਕੁੜੀਆਂ ਨੂੰ ਨਹੀਂ ਕਰਨਾ ਚਾਹੀਦਾ। ਭੈਣ ਚੋ ਵਿਆਹ ਵੂਹ ਤਾਂ ਕਰਾ ਕੇ ਹਟ ਜਾ ਕਰੋ। ਪਰ ਸਾਲਾ ਇਹਨਾਂ ਦੇ ਚਿੱਤੜਾਂ ਦੇ ਵਿੱਚ ਜੋ ਕੀੜਾ ਦੰਦੀ ਵੱਢਦਾ ਨਾ, ਉਹ ਬਹੁਤ ਤੰਗ ਕਰਦਾ ਇਹਨਾਂ ਨੂੰ।
ये बड़ी अच्छी बात कही आप।
ਯਕੀਨ ਬਣਾਉਂਦੇ ਬਣਾਉਂਦੇ ਬੰਦੇ ਦੀ ਉਮਰ ਲੰਘ ਜਾਂਦੀ ਆ, ਪਰ ਟੁੱਟਣ ਲੱਗੇ ਇੱਕ ਮਿੰਟ ਹੀ ਲੱਗਦਾ। ਠੀਕ ਆ ਜੀ, ਉਹ ਯਕੀਨ ਚਲੋ ਬਣਾਇਆ ਹੋਇਆ ਸੀ, ਮੈਨੂੰ ਅੰਨਾ ਯਕੀਨ ਸੀ, ਅੰਨਾ ਯਕੀਨ। ਮੈਂ ਚਲੋ ਇਹ ਵੀ ਮੰਨਦਾ ਮੇਰੀ ਗਲਤੀ ਹੈ, ਬਹੁਤ ਜ਼ਿਆਦਾ ਯਕੀਨ ਸੀ। ਠੀਕ ਹੈ, ਮੈਂ ਖੁੱਲ੍ਹ ਵੀ ਦਿੱਤੀ ਹੋਈ ਸੀ ਪੂਰੀ, ਮਤਲਬ ਮੈਨੂੰ ਹੈ ਹੀ ਨਹੀਂ ਸੀ ਮੇਰੇ ਮਤਲਬ 1% ਵੀ ਦਿਮਾਗ 'ਚ ਕੁਛ ਇੱਦਾਂ ਦਾ ਕਦੇ ਨਹੀਂ ਆਇਆ।
ਓਹੋ, ਤਾਈਆਂ ਤਾਂ ਤੂੰ ਰਗੜਿਆ ਗਿਆ, ਤਾਈਆਂ ਤੇਰੇ ਵੱਜੀ ਚਿੱਤੜਾਂ ਤੇ ਰੱਖ ਕੇ ਲੱਤ ਭੈਣ ਚੋਦ। ਆਹੀ ਤਾਂ ਵਜ੍ਹਾ, ਆਹੀ ਤਾਂ ਸਾਲਾ ਰੌਲਾ ਭੈਣ ਚੋ। ਜਦੋਂ ਕਿਸੇ ਜਨਾਨੀ ਨੂੰ ਪੂਰੀ ਖੁੱਲ੍ਹ ਮਿਲ ਜਾਂਦੀ ਹੈ ਨਾ ਘਰੋਂ, ਤਾਂ ਫਿਰ ਉਹ ਕਿਸੇ ਦੇ ਵੀ ਕਾਬੂ 'ਚ ਨਹੀਂ ਰਹਿੰਦੀ, ਫਿਰ ਉਹ ਆਪਣੇ ਆਪ ਦੇ ਵਿੱਚ ਹੀ ਐਨ ਮਸਤ ਹੋ ਜਾਂਦੀ ਹੈ, ਮੇਰੇ ਵਰਗਾ ਤਾਂ ਕੋਈ ਬੰਦਾ ਹੀ ਹੈ ਨਹੀਂਗਾ। ਹੁਣ ਇਹ ਯਕੀਨ ਦੇ ਵਿੱਚ ਵਿੱਚ ਪੱਟਿਆ ਗਿਆ, ਪੱਟਿਆ ਹੀ ਗਿਆ ਯਾਰ। ਸਮਝੋ ਭੈਣ ਚੋ ਬੰਦੇ ਦਾ ਜ਼ਿੰਦਗੀ 'ਚ ਵਿਆਹ ਇੱਕ ਵਾਰੀ ਹੁੰਦਾ ਹੈ, ਦੂਜੀ ਵਾਰ ਤਾਂ ਚਲੋ ਕਰਾ ਵੀ ਲੈਂਦੇ ਆ, ਪਰ ਉਹ ਜਿਹੀ ਗੱਲ ਨਹੀਂ ਬਣਦੀ ਪਹਿਲੇ ਵਰਗੀ। ਇਹ ਜਿਹੜੀ ਖੱਸੀ ਰੰਨਾਂ ਹੁੰਦੀਆਂ ਨਾ, ਬਦਮਾਸ਼ਣਾਂ ਹੁੰਦੀਆਂ ਨੇ, ਇਹ ਇਹੋ ਜਿਹੀਆਂ ਹੁੰਦੀਆਂ ਨੇ ਕਿ ਥਾਂ ਥਾਂ ਤੇ ਮੂੰਹ ਮਾਰ ਕੇ ਵੀ ਲੋਕਾਂ ਦੀ ਪਿਸ਼ਾਬ ਵਾਲੀ ਨਾੜੀ ਪਛਾਣਦੀਆਂ, ਮਤਲਬ ਕਿ ਚੈੱਕ ਕਰਦੀਆਂ ਕਿਹਦੀ ਵੱਡੀ ਹੈ ਕਿਹਦੀ ਛੋਟੀ ਹੈ। ਪਰ ਜਦੋਂ ਇਹਨਾਂ ਨੂੰ ਮਿਲ ਜਾਂਦੀ ਹੈ ਵੀ ਆਹ ਵੱਡੀ ਆ, ਆਹ ਆਹ, ਉਦੋਂ ਇਹਨਾਂ ਨੂੰ ਸੱਟ ਲੱਗਦਾ ਵੀ ਆਹ ਠੀਕ ਹੈ। ਬਾਕੀ ਇਹ ਬੰਦਾ ਉਹਨੂੰ ਤਲਾਕ ਦੇਣ ਨੂੰ ਫਿਰਦਾ, ਮੇਰੇ ਹਿਸਾਬ ਨਾਲ ਇਹ ਬੰਦੇ ਨੇ ਸਹੀ ਕਦਮ ਚੱਕਿਆ, ਉਹਨੂੰ ਇਹ ਜੀ ਨੂੰ ਤਲਾਕ ਦੇ ਵੀ ਦੇਣਾ ਚਾਹੀਦਾ। ਕਿਉਂਕਿ ਪਤਾ ਬਈ ਕੀ ਚੱਕਰ ਹੈ, ਜਦੋਂ ਕਿਸੇ ਦੀ ਧੀ ਜਾਂ ਕਿਸੇ ਦੀ ਭੈਣ ਜਾਂ ਕਿਸੇ ਦੀ ਘਰ ਵਾਲੀ ਜਾਂ ਕਿਸੇ ਦੀ ਕੁੜੀ ਕੋਈ ਵੀ ਹੈ, ਜਦੋਂ ਕਿਸੇ ਗੈਰ ਮਰਦ ਨਾਲ ਫੜੀ ਜਾਂਦੀ ਹੈ ਨਾ, ਫਿਰ ਉਸੇ ਨੂੰ ਪਤਾ ਲੱਗਦਾ ਵੀ ਉਹਦੇ ਦਿਲ ਤੇ ਕੀ ਬੀਤਦੀ ਹੈ। ਬਾਕੀ ਮੇਰੇ ਹਿਸਾਬ ਨਾਲ ਇਹ ਸਹੀ ਕਦਮ ਚੱਕਿਆ, ਤਲਾਕ ਉਹਨੂੰ ਦੇ ਦੇਣਾ ਚਾਹੀਦਾ, ਜਾਣ ਦੇ ਜਿੱਧਰ ਜਾਂਦੀ ਹੈ, ਖਿਰਨ ਦੇ ਗੂੰ ਖਾਂਦੀ ਨਹੀਂ।
बात तो सही है।
ਅੱਛਾ, ਪਿੱਛੇ ਜੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ, ਉੱਥੇ ਦੋ ਤਿੰਨ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈਆਂ, ਜਿਹੜੀਆਂ ਕਿ ਇੱਕ ਆਹ ਦੋ ਤਿੰਨ ਮੁੰਡੇ ਟਰੈਕਟਰ ਤੇ ਬੈਠੇ ਆ ਤੇ ਦੋ ਬੰਦੇ ਨੂੰ ਡਾਂਗਾਂ ਨਾਲ ਕੁੱਟੀ ਜਾਂਦੇ ਆ, ਤੇ ਇੱਕ ਆਹ ਵਾਲੀ ਵੀਡੀਓ ਹੈ ਜਿਹੜੀ ਟੋਪੀਆਂ ਵਾਲੀ ਬਹੁਤ ਜ਼ਿਆਦਾ ਵਾਇਰਲ ਹੋਈ ਹੈ। ਆਹ ਟਰੈਕਟਰ ਤੇ ਦੋ ਤਿੰਨ ਮੁੰਡੇ ਬੈਠੇ ਆ ਤੇ ਦੋ ਬੰਦੇ ਉਹਨਾਂ ਨੂੰ ਡਾਂਗਾਂ ਨਾਲ ਕੁੱਟੀ ਜਾਂਦੇ ਆ। ਦੇਖੋ ਯਾਰ, ਪਹਿਲੀ ਗੱਲ ਤਾਂ ਇਹ ਬਹੁਤ ਜ਼ਿਆਦਾ ਗਲਤ ਗੱਲ ਆ। ਜੇਕਰ ਕੋਈ ਮਸਲਾ ਸੀਗਾ ਤਾਂ ਤੁਸੀਂ ਬੈਠ ਕੇ ਵੀ ਉਹਨੂੰ ਨਿਬੇੜ ਸਕਦੇ ਸੀ, ਪਰ ਇਹ ਬੰਦਿਆਂ ਨੇ ਕੁਝ ਜ਼ਿਆਦਾ ਜ਼ਰੂਰੀ ਸਮਝਿਆ ਉਹਨਾਂ ਨੂੰ ਡਾਂਗਾਂ ਨਾਲ ਕੁੱਟਣ ਦਾ। ਬਾਕੀ ਉਹਨਾਂ ਨੇ ਕਿਉਂ ਕੁੱਟਿਆ ਯਾਰ, ਪਰ ਜੋ ਵੀ ਹੈ ਇਹ ਗਲਤ ਗੱਲ ਹੈ ਯਾਰ, ਇਦਾਂ ਨਹੀਂ ਕੁੱਟਣਾ ਚਾਹੀਦਾ ਸੀ। ਜੇਕਰ ਉਹਨਾਂ ਨੇ ਕੋਈ ਗਲਤੀ ਕਰਤੀ ਸੀਗੀ ਤਾਂ ਉਹਨਾਂ ਤੋਂ ਪੈਰ ਫੜਾਏ ਜਾਂਦੇ, ਮਾਫੀ ਮੰਗਾਈ ਜਾਂਦੀ। ਐਦਾਂ ਥੋੜੀ ਹੁੰਦਾ ਵੀ ਤੁਸੀਂ ਉੱਥੇ ਡਾਂਗਾਂ ਨਾਲ ਹੀ ਕੁੱਟਣ ਲੱਗ ਜਾਓ। ਹੁਣ ਇਹਨਾਂ ਨੇ ਕਿਉਂ ਕੁੱਟਿਆ ਉਹਨਾਂ ਨੂੰ, ਕਾਹਦੇ ਖਾਤਰ ਕੁੱਟਿਆ, ਐਦਾਂ ਤਾਂ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਮੈਨੂੰ ਵੀ ਜੋ ਆ ਵੀਡੀਓ ਸਾਹਮਣੇ ਚੱਲੀ ਜਾਂਦੀ ਹੈ ਵੀ ਇਹ ਗਲਤ ਗੱਲ ਹੈ। ਇਹ ਤੁਸੀਂ ਸਿੱਖੀ ਨਾਲ ਜੋੜ ਨਹੀਂ ਤੋੜ ਰਹੇ ਹੋ। ਬਾਕੀ ਇੱਕ ਗੱਲ ਕਹੂੰਗਾ ਵੀ ਨਿਹੱਤੇ ਤੇ ਕਦੇ ਵੀ ਵਾਰ ਨਹੀਂ ਕਰਨਾ ਚਾਹੀਦਾ। ਉਵੇਂ ਇੱਕ ਗੱਲ ਹੈ, ਇਹਨਾਂ ਕੋਲੇ ਡਾਂਗਾਂ ਸੀ ਤਾਂ ਉਹਨਾਂ ਕੋਲੇ ਤਿੰਨ ਚਾਰ ਜਣਿਆਂ ਕੋਲੇ ਟਰੈਕਟਰ ਸੀਗਾ, ਉੱਤੇ ਵੀ ਚੜਾ ਸਕਦੇ ਸੀ।
ये बड़ी अच्छी बात कही आप।
ਬਾਕੀ ਆਹ ਗੱਲ ਕਰਦੇ ਆ ਟੋਪੀ ਵਾਲੇ ਬਾਰੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਗੁਰੂ ਘਰ ਦੇ ਵਿੱਚ ਟੋਪੀ ਲਿਜਾਣੀ ਬਹੁਤ ਸਖਤ ਮਨਾ ਹੈ, ਵੀ ਜਾਂ ਤਾਂ ਸਿਰ ਤੇ ਰੁਮਾਲ ਬੰਨੋ ਜਾਂ ਆਪਦਾ ਪੱਗ ਬੰਨੋ ਜਾਂ ਪਰਨਾ ਬੰਨੋ। ਪਰ ਜੇਕਰ ਉਸ ਹਿਸਾਬ ਨਾਲ ਦੇਖੀਏ ਤਾਂ ਇਹ ਬੰਦੇ ਸਹੀ ਵੀ ਹੈ, ਪਰ ਇੱਕ ਗੱਲੋਂ ਗਲਤ ਵੀ ਹੈ। ਜੇਕਰ ਇਹਨਾਂ ਨੇ ਕਿਸੇ ਦੇ ਸਿਰ ਤੋਂ ਟੋਪੀ ਲਾਹੀ ਸੀ ਤਾਂ ਉਹਨੂੰ ਪਰਨਾ ਜ਼ਰੂਰ ਦੇਣਾ ਸੀ ਬੰਨਣ ਨੂੰ। ਜੇਕਰ ਯਾਰ ਆਪਾਂ ਇਹ ਚੀਜ਼ ਨੂੰ ਦੇਖੀਏ ਵੀ ਸਾਰੀ ਦੁਨੀਆ ਨੂੰ ਪਤਾ ਵੀ ਆਪਾਂ ਗੁਰੂ ਘਰ ਟੋਪੀ ਨਹੀਂ ਲਿਜਾ ਸਕਦੇ, ਕਿਉਂਕਿ ਉੱਥੇ ਵੱਡੇ ਵੱਡੇ ਅੱਖਰਾਂ 'ਚ ਲਿਖ ਕੇ ਵੀ ਲਾਇਆ ਪਿਆ ਹੁੰਦਾ, ਤੇ ਫਿਰ ਆਪਾਂ ਕਿਉਂ ਟੋਪੀ ਸਿਰ ਤੇ ਲੈ ਕੇ ਜਾਂਦੇ ਹਾਂ? ਤਾਂ ਖੈਰ ਛੱਡੋ, ਕਿਉਂਕਿ ਜ਼ਿਆਦਾ ਸਿਆਣਾ ਤਾਂ ਮੈਂ ਹੈ ਨਹੀਂਗਾ। ਬਾਕੀ ਤੁਹਾਡੇ ਕੀ ਵਿਚਾਰ ਹੈ ਚੀਜ਼ਾਂ ਬਾਰੇ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸੋ। ਇਹ ਚੀਜ਼ ਸਹੀ ਹੈ ਜਾਂ ਇਹਨਾਂ ਨੇ ਗਲਤ ਕੀਤਾ ਹੈ, ਉਹਦੇ ਬਾਰੇ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਮੇਰੇ ਵੱਲੋਂ ਤੇ ਸੋਨੂ ਸੀਤੋ ਵਾਲੇ ਵੱਲੋਂ ਦੋਨੋਂ 2021 ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ।
ਹਾਂਜੀ, ਜਗਦਾ ਆਪਣੇ ਵੱਲੋਂ ਸਾਰਿਆਂ ਨੂੰ 2000 ਦੀਆਂ, 21 ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਆਪਣੇ ਵੱਲੋਂ ਸਾਰਿਆਂ ਨੂੰ thank you.
Love you ਭਰਾਵਾ।
Love you.
Love you to ਭਰਾ, ਤੈਨੂੰ ਵੀ ਬਹੁਤ ਸਾਰੀਆਂ ਵਧਾਈਆਂ 2021 ਦੀਆਂ। ਤੂੰ 2026 ਚ ਨਾ ਆ ਜੀਂ, ਨਹੀਂ ਤਾਂ ਫੜ ਕੇ ਲੋਕਾਂ ਨੇ ਤੇਰੀ ਚਿੱਤੜਾਂ ਦੇ ਠਾ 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 ਕਰਾ ਦੇਣੀ ਹੈ। ਤਾਂ ਖੈਰ ਛੱਡੋ, 2026 ਦੀਆਂ ਤੁਹਾਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਤਾਂ ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤਾਂ ਤੁਹਾਨੂੰ ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।